ਡੇਰੇ ਦਾ ਬੰਦਾ ਕੋਰਟ ਚ ਆ ਕੇ ਐਡਮਿਟ ਕਰ ਰਿਹਾ ਹੈ ਕਿ ਸਾਡੇ ਡੇਰੇ ਦੇ ਸਾਧ ਨੇ ਤੇ ਹਨੀਪ੍ਰੀਤ ਦੇ ਕਹਿਣ ਤੇ ਇਹ ਬੇਅਦਬੀ ਹੋਈ ਹੈ। ਉਹਦੀ ਹਿੰਮਤ ਕਿਵੇਂ ਪੈ ਗਈ ਉਹ ਕਵੇ ਗੁਰੂ ਗ੍ਰੰਥ ਸਾਹਿਬ ਨੂੰ ਬੇਅਦਬੀ ਕਰੋ ਤੇ ਅਸੀਂ ਬਦਲਾ ਲੈਣਾ ਗੁਰੂ ਗ੍ਰੰਥ ਸਾਹਿਬ ਤੋਂ? ਉਹਨਾਂ ਨੂੰ ਪਤਾ ਸੀ ਕਿ ਉਹ ਲੀਡਰ ਨੇ ਜਿਹੜੇ ਮੇਰੇ ਡੇਰੇ ਤੇ ਆ ਕੇ ਮੂੰਹ ਦੇ ਮੂੰਹ ਲੰਮੇ ਪੈਂਦੇ ਨੇ। ਹੁਣ ਇੱਥੇ ਜਿਹੜਾ ਇਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਮਾਫੀ ਮੰਗਦਾ ਸੀ, ਹੁਣ ਮਾਫੀ ਆਹ ਲਫ਼ਜ਼ ਵਰਤ, ਜਿਹੜੇ ਸਾਧ ਨੂੰ ਅਸੀਂ ਮੱਥਾ ਟੇਕਦੇ ਸੀ ਉਸੇ ਸਾਧ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਪੰਜਾਬ 'ਚ ਕਰਾਈ, ਤੇ ਉਸੇ ਬੇਅਦਬੀ ਤੋਂ ਬਾਅਦ ਬਹਿਬਲ ਕਲਾਂ ਤੇ ਕੋਟਕਪੂਰਾ ਗੋਲੀ ਚੱਲਦੀ ਹੈ। 7 ਦੇ ਵਿੱਚ ਤੋਹੀਨ ਕਰਾਈ ਤੇ 2015 ਚ ਆ ਕੇ ਉਹ ਸਾਧ ਨੇ ਆ ਕੇ ਆਖਿਆ ਕਿ ਮੈਂ ਬਦਲਾ ਲੈਣਾ ਗੁਰੂ ਗ੍ਰੰਥ ਸਾਹਿਬ ਦਾ। ਸਰਦਾਰ ਸਾਹਿਬ ਜੇ ਅੱਗੋਂ ਸਿੱਖ ਹੁੰਦੇ ਤੇ ਉਹਨਾਂ ਦੀ ਦੁਸ਼ਮਣ ਦੀ ਹਿੰਮਤ ਨਹੀਂ ਸੀ ਪੰਜਾਬ ਚ ਆ ਕੇ ਪੰਜਾਬ ਦੇ ਬਾਰੇ ਬਿਆਨ ਦੇ ਜਾਂਦੇ। ਉਹਨਾਂ ਨੂੰ ਪਤਾ ਸੀ ਕਿ ਸਾਡੀ ਤਾਂ ਛਿੱਲ ਲਾਹ ਦੇਣਗੇ। ਮੱਸੇ ਰੰਗੜ ਦੀ ਬੇਅਦਬੀ ਭੁੱਲਣੀ ਪੈਣੀ ਹੈ ਯਾਰ। ਜਿਹੜੀ ਬੇਅਦਬੀ ਇੰਦਰਾ ਗਾਂਧੀ ਨੇ ਕੀਤੀ ਸਾਨੂੰ ਉਹ ਵੀ ਭੁੱਲਣੀ ਪੈਣੀ ਹੈ। ਸਾਨੂੰ ਅਹਿਮਦ ਸ਼ਾਹ ਅਬਦਾਲੀ ਦਾ ਹਮਲਾ ਭੁੱਲਣਾ ਪੈਣਾ ਹੈ। ਜੇ ਇਹਨਾਂ ਲੀਡਰਾਂ ਨੂੰ ਮਾਫ ਕਰਨਾ ਹੈ ਤਾਂ ਮਾਫ ਕਰਨਾ ਸਾਨੂੰ ਮੱਸਾ ਰੰਗੜ, ਅਹਿਮਦ ਸ਼ਾਹ ਅਬਦਾਲੀ ਤੇ ਇੰਦਰਾ ਗਾਂਧੀ ਸਾਨੂੰ ਮਾਫ ਕਰਨੇ ਪੈਣਗੇ। ਤੁਹਾਡੇ ਰਾਜ ਦੇ ਅੰਦਰ ਉਹਨੇ ਆ ਕੇ ਬਿਆਨ ਦਿੱਤੇ ਨੇ ਤੇ ਫਿਰ ਪਿਓ ਦੇ ਪੁੱਤਰ ਤੁਸੀਂ ਤਾਂ ਜੇ ਜੋ ਸਾਧ ਤੇ ਉਹ ਹਨੀਪ੍ਰੀਤ ਨੂੰ ਵਿੱਚ DDR ਚ ਪਾਉਂਗੇ। ਕਿਸੇ ਬਾਹਰਲੇ ਬੰਦੇ ਨੇ ਨਹੀਂ ਕਿਹਾ, ਉਹਨਾਂ ਦੇ ਡੇਰੇ ਦੇ ਵਿੰਗ ਦੇ ਬੰਦੇ ਨੇ ਸਾਜ਼ਿਸ਼ਕਰਤਾ ਨੂੰ ਡਿਸਕਲੋਜ਼ ਕੀਤਾ ਹੈ। ਅਕਾਲ ਤਖਤ ਸਾਹਿਬ ਜਿਹੜਾ ਇਸ ਵਕਤ ਆਜ਼ਾਦ ਨਹੀਂ ਪੂਰੀ ਤਰ੍ਹਾਂ, ਕਿਉਂਕਿ ਉਹ ਸਜ਼ਾ ਨਹੀਂ ਦੇ ਸਕਦੇ ਇਹਨਾਂ ਨੂੰ, ਨਹੀਂ ਤਾਂ ਕਿਸੇ ਦੀ ਜੁਰਤ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰੇ ਪੰਜਾਬ ਦੇ ਅੰਦਰ ਤੇ ਉਸ ਡੇਰੇ ਨੂੰ ਮੱਥਾ ਟੇਕੇ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੋਵੇ। ਸਰਦਾਰ ਸਾਹਿਬ ਹੁਣ ਪੰਥ ਦੇ ਸਿੱਖ ਧਰਮ ਚੋਂ ਬੰਦੇ ਛੇਕੇ ਹੋਣੇ ਸੀ। ਜੇ ਪੰਜਾਬ ਬਚਾਓ ਯਾਤਰਾ ਹੈ ਨਾ, ਇਹ ਡਿਕਲੇਅਰ ਕਰ ਦੇਣ ਕਿ ਅਸੀਂ ਪ੍ਰਧਾਨਗੀ ਛੱਡੀ, ਅਸੀਂ ਮੁੱਖ ਮੰਤਰੀ ਪੁਣਾ ਛੱਡਿਆ, ਇੱਕ ਗਰੀਬ ਸਿੱਖ ਹੀ ਅੱਗੇ ਆਵੇਗਾ, ਅਸੀਂ ਆਉਣਾ ਹੀ ਨਹੀਂ, ਕਿਉਂਕਿ ਅਸੀਂ ਗਲਤੀਆਂ ਬਹੁਤ ਕਰ ਲਈਆਂ ਨੇ, ਸਾਨੂੰ ਮਾਫੀ ਦਿਓ, ਅਸੀਂ ਸਿੱਖ ਬਣਨ ਦੇ ਕਾਬਿਲ ਨਹੀਂ। ਫੇਰ ਕਵਾਂਗੇ ਪੰਜਾਬ ਬਚਾਓ ਯਾਤਰਾ। ਆਹ ਨਹੀਂ ਯਾਤਰਾ, ਇਹ ਤਾਂ ਪਰਿਵਾਰ ਬਚਾਓ ਯਾਤਰਾ ਹੈ।
ਸਤਿ ਸ੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਬਰਗਾੜੀ ਬੇਅਦਬੀ ਮਾਮਲੇ ਦੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ। ਸਿੱਟ ਦੇ ਅੱਗੇ ਬਿਆਨ ਦਿੰਦਿਆਂ ਡੇਰਾ ਪ੍ਰੇਮੀ ਪ੍ਰਦੀਪ ਕਲੇਰ ਦੇ ਵੱਲੋਂ ਇੱਕ ਬਿਆਨ ਜਿਹੜਾ ਉਹ ਦਿੱਤਾ ਗਿਆ, ਜਿਸ ਦੇ ਵਿੱਚ ਹਨੀਪ੍ਰੀਤ ਤੇ ਡੇਰਾ ਮੁਖੀ ਰਾਮ ਰਹੀਮ ਜਿਹੜੇ ਨੇ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਨੇ। ਉਹਨੇ ਸਾਫ਼ ਤੇ ਸਪਸ਼ਟ ਤੌਰ ਤੇ ਕਿਹਾ ਕਿ ਬੇਅਦਬੀ ਕਰਨ ਦੇ ਲਈ ਹਨੀਪ੍ਰੀਤ ਦੇ ਵੱਲੋਂ ਕਿਹਾ ਗਿਆ ਸੀ ਤੇ ਉਸ ਵੇਲੇ ਡੇਰਾ ਮੁਖੀ ਰਾਮ ਰਹੀਮ ਵੀ ਉੱਥੇ ਹੀ ਮੌਜੂਦ ਸੀ। ਇਹ ਬਿਆਨ ਜਿਹੜੇ ਨੇ ਸਾਹਮਣੇ ਵੀ ਆ ਚੁੱਕੇ ਨੇ, ਮੀਡੀਆ ਦੇ ਵਿੱਚ ਵੀ ਜਿਹੜੇ ਨੇ ਇਹ ਬਿਆਨ ਉਹ ਆ ਚੁੱਕੇ ਨੇ। ਇਸ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਣਗੇ। ਗੱਲਬਾਤ ਬੇਅਦਬੀ ਮਾਮਲੇ ਦੇ ਉੱਪਰ ਵੀ ਕਰਾਂਗੇ ਤੇ ਗੱਲਬਾਤ ਇਸ ਤੇ ਵੀ ਕਰਾਂਗੇ ਕਿ ਅਦਾਲਤ ਦੇ ਵਿੱਚ ਹੋਏ ਬਿਆਨ ਇਸ ਤਰ੍ਹਾਂ ਦੇ ਨਾਲ ਸਾਹਮਣੇ ਆ ਸਕਦੇ ਆ ਜਾਂ ਨਹੀਂ, ਇਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰੀਏ, ਫਿਰ ਗੱਲ ਅੱਗੇ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ RMB television.
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਜੇ ਪਹਿਲਾਂ ਤਾਂ ਮੈਂ ਇਹੀ ਪੁੱਛੂੰਗਾ ਕਿ ਜਿਹੜੇ ਬਿਆਨ ਹੋਏ ਨੇ ਸਿੱਟ ਤੇ ਜੀ, ਉਹ ਸਾਹਮਣੇ ਆ ਸਕਦੇ ਨੇ ਇਸ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਸਾਹਮਣੇ ਮੀਡੀਆ ਦੇ ਵਿੱਚ ਨਸ਼ਰ ਹੋਏ ਨੇ?
ਦੇਖੋ, ਪਹਿਲੀ ਗੱਲ ਤਾਂ 164 ਦੀ ਜਿਹੜੀ ਸਟੇਟਮੈਂਟ ਆ, ਉਹ ਸੀਲਬੰਦ ਹੁੰਦੀ ਹੈ, ਬਾਹਰ ਨਹੀਂ ਆ ਸਕਦੀ। ਵੈਸੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਕਈ ਚੈਨਲਾਂ ਦੇ ਉੱਪਰ ਤੁਰ ਰਹੇ ਨੇ, ਪਰ ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿਵੇਂ ਬਾਹਰ ਆ ਗਏ। ਹੁਣ ਜੇ ਬਾਹਰ ਆਏ ਨੇ ਤਾਂ ਮੇਰੇ ਦੇਖਣ 'ਚ ਇਹਨੂੰ ਆਪਾਂ ਨੂੰ ਇਹ ਤਾਂ ਕਹਿ ਨਹੀਂ ਸਕਦੇ ਕਿ ਕਿਸੇ ਨੇ ਹੋਰ ਆਪਦੇ ਕੋਲੋਂ ਬਣਾਤੇ ਹੋਣਗੇ, ਪਰ ਜਿਹੜੇ ਬਿਆਨ ਨੇ ਉਸ ਤੋਂ ਬਹੁਤ ਵੱਡੀ ਸਾਜ਼ਿਸ਼ ਜਿਹੜੀ ਉਹ ਬਾਹਰ ਆ ਚੁੱਕੀ ਹੈ। ਉਹਨਾਂ ਬਿਆਨਾਂ ਦੇ ਆਧਾਰ ਤੇ ਕੀ ਹੈ ਕਿ ਪ੍ਰਦੀਪ ਕਲੇਰ ਨਾਂ ਦਾ ਬੰਦਾ ਇੱਕ, ਜਿਹੜਾ ਉੱਥੋਂ ਮੁਲਜ਼ਮ ਫੜ ਕੇ ਇਹਨਾਂ ਨੇ ਫੂਲ ਕੋਰਟ 'ਚ ਪੇਸ਼ ਕੀਤਾ, ਉਸ ਬੰਦੇ ਨੇ 164 ਦੇ ਬਿਆਨ ਅਦਾਲਤ 'ਚ ਦਿੱਤੇ ਨੇ। ਜਦ ਕਿ ਮੈਂ ਤੁਹਾਨੂੰ ਦੱਸਦਾ, ਪਹਿਲੋਂ ਇੱਕ ਜਿੰਮੀ ਅਰੋੜਾ ਸੀ, ਇਹਨਾਂ ਕੇਸਾਂ ਨੂੰ ਮੈਂ ਹੀ ਕੰਟੈਸਟ ਕਰ ਰਿਹਾ, ਤਾਂ ਜਿੰਮੀ ਅਰੋੜੇ ਦੇ 164 ਦੇ ਬਿਆਨ ਵੀ ਇਸੇ ਟਾਈਪ ਦੇ ਸੀ। ਤਾਂ ਇਸ ਬੰਦੇ ਨੇ ਉਸ ਨੂੰ ਜ਼ਿਆਦਾ ਅੱਗੇ ਜਾ ਕੇ ਡੂੰਘਾਈ 'ਚ ਲੈ ਕੇ ਗਿਆ। ਤਾਂ ਇਸ ਦੇ ਬਿਆਨਾਂ ਨੂੰ ਮੈਂ ਜ਼ਿਆਦਾਤਰ ਇਹਨਾਂ ਨੂੰ ਸੱਚ ਹੀ ਮੰਨਿਆ ਜਾਊਗਾ, ਕਿਉਂਕਿ ਪਹਿਲੇ ਗੱਲ ਚੈਨਲ ਤੇ ਆ ਗਏ ਨੇ। ਦੂਸਰਾ, ਪਹਿਲੇ ਜਿਹੜੇ ਬਿਆਨ ਸੀ ਮੁਲਜ਼ਮਾਂ ਦੇ ਇਹਨਾਂ ਕੇਸਾਂ 'ਚ ਪਏ ਨੇ ਜਿੰਮੀ ਅਰੋੜੇ ਦੇ, ਉਹ ਤਕਰੀਬਨ ਨਾਲ ਮੇਲ ਖਾਂਦੇ ਨੇ। ਤਾਂ ਉਸ ਦੇ ਵਿੱਚ ਇਹਨੇ ਬੜਾ ਕਲੀਅਰ ਕੀਤਾ ਹੈ ਕਿ 2014 ਦੇ ਵਿੱਚ ਉਹਨੂੰ ਰਾਜਨੀਤਿਕ ਡੇਰੇ ਦਾ ਇੱਕ ਵਿੰਗ ਦਾ ਬੰਦਾ ਪ੍ਰਧਾਨ ਬਣਾਇਆ ਗਿਆ, ਕੁਛ ਵੀ ਉਹਨੂੰ ਅਹੁਦਾ ਦਿੱਤਾ ਗਿਆ। ਤਾਂ ਉਸ ਤੋਂ ਬਾਅਦ 2015 ਦੇ ਵਿੱਚ ਅਪ੍ਰੈਲ ਜਾਂ ਮਈ ਦੇ ਵਿੱਚ ਉਹਨੂੰ ਉੱਥੇ ਦਿੱਲੀ ਬੁਲਾਇਆ ਜਾਂਦਾ ਹੈ। ਜਦੋਂ ਦਿੱਲੀ ਜਾਂਦਾ ਹੈ ਤਾਂ ਉੱਥੇ ਜਿਹੜਾ ਬਿੱਟੂ ਹੈ ਜਾਂ ਹੋਰ ਬੰਦਿਆਂ ਦੇ ਉਹਨੇ ਸਾਰਿਆਂ ਦੇ ਨਾਂ ਲਿਖੇ ਹੋਏ ਨੇ। ਤਾਂ ਉੱਥੇ ਗੱਲ ਬੜੀ ਕਲੀਅਰ ਹੁੰਦੀ ਹੈ ਕਿ ਜਿਹੜੇ ਇੱਥੇ ਪ੍ਰਚਾਰਕ ਭਾਈ ਮਾਂਝੀ ਨੇ, ਉਹਨਾਂ ਨੇ ਜਦੋਂ ਇੱਥੇ ਪ੍ਰਚਾਰ ਕੀਤਾ ਤੇ ਲੋਕਾਂ ਨੇ ਆਪਦੇ ਲੌਕਟ ਜਿਹੜੇ ਬਾਬੇ ਦੇ ਲਾਹ ਕੇ ਧਰਤੀ ਤੇ ਸੁੱਟਤੇ। ਉਹ ਕਹਿੰਦਾ ਜਦੋਂ ਉੱਥੇ ਗੱਲ ਚੱਲ ਰਹੀ ਸੀ ਤਾਂ ਗੁਰਮੀਤ ਰਾਮ ਰਹੀਮ ਤੇ ਜਿਹੜੀ ਹਨੀਪ੍ਰੀਤ ਹੈ ਉਹ ਪੂਰੇ ਗੁੱਸੇ ਦੇ ਵਿੱਚ ਸੀ। ਉਹਨਾਂ ਨੇ ਲਫ਼ਜ਼ ਕਹੇ ਕਿ ਫਿਰ ਤੁਸੀਂ ਉਦੋਂ ਉੱਥੇ ਕੀ ਕੀਤਾ? ਤਾਂ ਬੰਦੇ ਚੁੱਪ ਨੇ। ਤਾਂ ਉਹ ਕਹਿੰਦੇ ਵੀ ਇਸੇ ਦਾ ਜਿਹੜਾ ਅਸੀਂ ਬਦਲਾ ਲੈਣਾ ਹੈ। ਤਾਂ ਵਿੱਚੋਂ ਗੱਲ ਇੱਕ ਆਉਂਦੀ, ਗੁਰੂ ਗ੍ਰੰਥ ਸਾਹਿਬ ਸਿੱਖਾਂ ਦਾ ਸਭ ਤੋਂ ਜਿਹੜਾ ਉਪਾਸ਼ਕ, ਜਿਹਦੇ ਉਪਾਸ਼ਕ ਨੇ, ਉਹ ਸਭ ਤੋਂ ਉਹਨਾਂ ਦਾ ਵੱਡਾ ਗੁਰੂ ਹੈ। ਤਾਂ ਉਸ ਦੇ ਵੱਲ ਇਸ਼ਾਰਾ ਹੁੰਦਾ ਗੁਰੂ ਗ੍ਰੰਥ ਸਾਹਿਬ ਵੱਲ, ਅਸੀਂ ਬਦਲਾ ਲੈਣਾ ਹੈ। ਹੁਣ ਦੇਖੋ ਤੁਸੀਂ, 2015 ਦੇ ਵਿੱਚ ਅਪ੍ਰੈਲ ਦੇ ਵਿੱਚ ਇਹ ਗੱਲ ਹੁੰਦੀ ਹੈ, ਜੂਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜਿਹੜੀ ਮਹਾਰਾਜ ਦੀ ਬੀੜ ਹੈ ਉਹ ਚੋਰੀ ਹੁੰਦੀ ਹੈ। ਉਸ ਤੋਂ ਅੱਗੇ ਜਾ ਕੇ ਇਹ ਅਲੱਗ-ਅਲੱਗ ਥਾਵਾਂ ਦੇ ਉੱਪਰ ਬੇਅਦਬੀ ਹੁੰਦੀ ਹੈ। ਤਾਂ ਹੁਣ ਇਹ ਬੇਅਦਬੀ ਜਿਹੜੀ ਫੂਲ ਅਦਾਲਤ 'ਚ ਵੀ ਆ ਗਈ ਹੈ। ਫੂਲ ਅਦਾਲਤ ਦੇ ਵਿੱਚ 4 ਕੇਸ ਪਹਿਲਾਂ ਆਲਰੇਡੀ ਚੱਲ ਰਹੇ ਨੇ। ਹੁਣ ਫੂਲ ਅਦਾਲਤ ਦੇ ਅੰਦਰ ਨਾ ਤਾਂ ਰਾਮ ਰਹੀਮ ਮੁਲਜ਼ਮ ਹੈ ਤੇ ਨਾ ਹੀ ਹਨੀਪ੍ਰੀਤ ਮੁਲਜ਼ਮ ਹੈ। ਹੁਣ ਇੱਥੋਂ ਬੜਾ ਕਲੀਅਰ ਹੁੰਦਾ ਹੈ। ਹੁਣ ਸਰਕਾਰ ਨੂੰ ਕੀ ਚਾਹੀਦਾ ਇੱਥੇ?
ਸਰਕਾਰ ਦਾ ਫਰਜ਼ ਬਣਦਾ ਹੈ ਰਾਮ ਰਹੀਮ ਤੇ ਹਨੀਪ੍ਰੀਤ ਦੀ DDR ਪਾ ਕੇ ਇਸ ਕੇਸ ਦੇ ਵਿੱਚ ਉਹਨਾਂ ਦੀ ਇਨਵੋਲਵਮੈਂਟ ਤੇ ਉਹਨਾਂ ਦਾ ਚਲਾਨ ਪੇਸ਼ ਕਰਨਾ ਚਾਹੀਦਾ ਉਹਨਾਂ ਨੂੰ, ਕਿਉਂਕਿ ਮੁਲਜ਼ਮ ਨੇ। ਸਾਜ਼ਿਸ਼ ਕਰਤਾ ਜੇ ਇਸ 'ਚ ਹੈਗਾ ਹੈ ਤਾਂ ਉਹ ਰਾਮ ਰਹੀਮ ਹੈ ਤੇ ਹਨੀਪ੍ਰੀਤ ਹੈ। ਉਹ ਫਰੀਦਕੋਟ ਕੇਸ 'ਚ ਵੀ ਨੇ, ਪਰ ਇਹਨਾਂ ਚਾਰਾਂ ਕੇਸਾਂ ਸਰਕਾਰ ਨੇ ਨਹੀਂ ਸੀ ਪਾਏ। ਤਾਂ ਪਰ ਹੁਣ ਜਿਹੜੇ 164 ਦੇ ਬਿਆਨ ਆ ਗਏ ਨੇ, ਹੁਣ ਤਾਂ ਗੱਲ ਬੜੀ ਕਲੀਅਰ ਹੋ ਚੁੱਕੀ ਹੈ। ਹੁਣ ਦੂਸਰੀ ਸਾਈਡ ਤੇ ਕੀ ਆਉਂਦਾ ਹੈ, ਜਿਸ ਤੋਂ ਮੈਂ ਅੱਗੇ ਵੀ ਬਹੁਤ ਇਸ ਤੇ ਬੋਲਿਆ ਹੋਇਆ ਤੇ ਬੜਾ ਮੈਂ ਕਹਿਣਾ ਵੀ ਹੁੰਦਾ ਕਿ ਹੁਣ ਜਿਹੜਾ ਸਾਡਾ ਉਹ ਅਕਾਲੀ ਦਲ ਕਿੱਥੇ ਹੈ? ਜਿਸ ਅਕਾਲੀ ਦਲ ਦੇ ਰਾਜ ਦੇ ਅੰਦਰ ਜਿਹੜੇ ਡੇਰੇ ਦੇ ਅੱਗੇ ਜਾ ਕੇ ਇਹ ਲੀਡਰ ਮੂਧੇ ਮੂੰਹ ਲੰਮੇ ਪੈਂਦੇ ਰਹੇ, ਉਹੀ ਲੀਡਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦਾ ਹੁਕਮ ਦੇ ਰਿਹਾ, ਉਹੀ ਹਨੀਪ੍ਰੀਤ ਨਾਲ ਬੈਠੀ ਹੋਈ ਹੈ। ਹੁਣ ਕਿਹੜੇ ਮੂੰਹ ਨਾਲ ਪੰਜਾਬ ਵਿੱਚ ਤੁਰੋਗੇ ਤੁਸੀਂ ਯਾਰ? ਤੇ ਕਿਹੜੇ ਮੂੰਹ ਨਾਲ ਜਿਹੜੇ ਸਾਡੇ ਵਰਗੇ ਲੋਕ ਨੇ ਇਹਨਾਂ ਦੇ ਨਾਲ ਤੁਰਨਗੇ ਯਾਰ? ਕੀ ਬੋਲਾਂਗੇ ਆਪਾਂ? ਅਸੀਂ ਉਸ ਸਾਧ ਨੂੰ ਮੰਨਿਆ, ਅਸੀਂ ਉਸ ਸਾਧ ਦੇ ਅੱਗੇ ਜਾ ਕੇ ਲੰਮੇ ਪਏ ਜਿਹਨੇ ਗੁਰੂ ਗ੍ਰੰਥ ਸਾਹਿਬ ਨੂੰ ਬੇਅਦਬੀ ਕਰਨ ਦਾ ਉਹਨੇ ਹੁਕਮ ਦਿੱਤਾ। ਹੁਣ ਇਹਦੇ ਵਿੱਚ ਅਸੀਂ ਇਹ ਨਹੀਂ ਕਹਿ ਸਕਦੇ ਕਿਸੇ ਨੇ ਫੋਰਸੀਏਬਲ ਕੰਮ ਕੀਤਾ, ਕਿਉਂਕਿ ਪਹਿਲਾਂ ਜਿਮੀ ਅਰੋੜਾ ਵੀ ਆਪਦੇ ਬਿਆਨ ਆਪਦੀ ਮਰਜ਼ੀ ਨਾਲ ਦੇ ਕੇ ਗਿਆ। ਜਦੋਂ ਜਿਮੀ ਅਰੋੜੇ ਨੇ ਬਿਆਨ ਦਿੱਤੇ ਸੀ, ਉਹਨੇ ਕਿਹਾ ਸੀ, ਉਹਨੇ ਕੋਰਟ ਨੂੰ ਆਪਦਾ ਇੱਕ ਮੈਸੇਜ ਵੀ ਭੇਜਿਆ ਸੀ ਤੇ ਉਸ ਤੋਂ ਬਾਅਦ ਉਹਨੇ ਚਿੱਠੀ ਵੀ ਸ਼ਾਇਦ ਲਿਖੀ ਹੋਈ ਸੀ ਕਿ ਮੈਂ ਕਨਫੈਸ਼ਨ ਕਰਨਾ ਚਾਹੁੰਦਾ। ਹੁਣ ਉਹ ਕਨਫੈਸ਼ਨ ਵੀ ਸੇਮ ਹੈ ਤੇ ਇਹ ਕਨਫੈਸ਼ਨ ਦਾ ਵਾਧਾ ਤਾਂ ਹੋਇਆ ਹੈ ਕਿ ਇਹ ਰਾਮ ਰਹੀਮ ਤੇ ਹਨੀਪ੍ਰੀਤ ਵਿੱਚ ਆ ਗਏ ਨੇ। ਕਨਫੈਸ਼ਨ ਜਿਹੜਾ ਪਹਿਲੋਂ ਵੀ ਸੇਮ ਹੀ ਹੈ, ਉਸ ਦੇ ਵਿੱਚ ਇੰਨਾ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਬੇਅਦਬੀ ਕਰਨੀ ਹੈ, ਅਸੀਂ ਆਪਦੇ ਗੁਰੂ ਦਾ ਬਦਲਾ ਲੈਣਾ। ਉਹ ਫਿਲਮ ਦਾ ਬਦਲਾ ਸੀ, ਸਾਡੀ ਫਿਲਮ ਦੇ ਪੋਸਟਰ ਨਹੀਂ ਲਾਉਣ ਦਿੱਤੇ। ਹੁਣ ਗੱਲ ਬੜੀ ਕਲੀਅਰ ਹੋ ਗਈ। ਹੁਣ ਭਾਈ ਮਾਂਝੀ ਬਾਰੇ ਆ ਗਿਆ ਕਿ ਉਹਨੇ ਲੌਕਟ ਸਟਾਏ ਸੀ, ਲੌਕਟ ਸੁੱਟਣ ਤੋਂ ਬਾਅਦ ਹਨੀਪ੍ਰੀਤ ਤੇ ਰਾਮ ਰਹੀਮ ਕਹਿੰਦੇ ਨੇ ਕਿ ਬਦਲਾ ਲਓ, ਤੇ ਗੱਲ ਹੀ ਬੜੀ ਕਲੀਅਰ ਹੋ ਗਈ। ਹੁਣ ਇੱਥੇ ਜਿਹੜਾ ਇਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਮਾਫੀ ਮੰਗਦਾ ਸੀ, ਹੁਣ ਮਾਫੀ ਆਹ ਲਫ਼ਜ਼ ਵਰਤ, ਹੁਣ ਆਹ ਲਫ਼ਜ਼ ਆਉਣੇ ਚਾਹੀਦੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਹੈ, ਜਿਹੜੇ ਸਾਧ ਨੂੰ ਅਸੀਂ ਮੱਥਾ ਟੇਕਦੇ ਸੀ ਉਸੇ ਸਾਧ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਪੰਜਾਬ 'ਚ ਕਰਾਈ, ਤੇ ਉਸੇ ਬੇਅਦਬੀ ਤੋਂ ਬਾਅਦ ਬਹਿਬਲ ਕਲਾਂ ਤੇ ਕੋਟਕਪੂਰਾ ਗੋਲੀ ਚੱਲਦੀ ਹੈ। ਆਪਾਂ ਕਿਹੜੇ ਮੂੰਹ ਨਾਲ ਚੱਲ ਪਏ ਪੰਜਾਬ ਦੇ ਵਿੱਚ? ਫਿਰ ਉਦੋਂ ਸਾਡੇ ਵਰਗੇ ਮਰੀ ਜ਼ਮੀਰਾਂ ਦੇ ਬੰਦੇ ਜਿਹੜੇ ਮੈਂ ਅੱਜ ਲੋਕਾਂ ਤੋਂ ਸੁਣਦਾ, ਜਿਹੜੇ ਸੀਟਾਂ ਤੇ ਆ ਕੇ ਪ੍ਰਸ਼ੰਸਾ ਕਰਦੇ ਨੇ ਅਦਾਲਤਾਂ ਦੇ ਅੰਦਰ ਯਾਰ, ਕੋਰਟਾਂ 'ਚ ਬੈਠੇ ਬੰਦਿਆਂ ਦੇ ਕੋਲ ਕਹਿੰਦੇ ਨੇ, ਯਾਰ ਸੰਗ ਆਉਣੀ ਚਾਹੀਦੀ ਹੈ ਸਾਨੂੰ ਯਾਰ। ਫਿਰ ਤਾਂ ਸਾਨੂੰ ਮੱਸੇ ਰੰਗੜ ਦੀ ਬੇਅਦਬੀ ਭੁੱਲਣੀ ਪੈਣੀ ਹੈ ਯਾਰ। ਫਿਰ ਤਾਂ ਸਾਨੂੰ ਅਕਾਲ ਤਖਤ ਦੀ ਜਿਹੜੀ ਬੇਅਦਬੀ ਇੰਦਰਾ ਗਾਂਧੀ ਨੇ ਕੀਤੀ, ਸਾਨੂੰ ਉਹ ਵੀ ਭੁੱਲਣੀ ਪੈਣੀ ਹੈ। ਸਾਨੂੰ ਅਹਿਮਦ ਸ਼ਾਹ ਅਬਦਾਲੀ ਦਾ ਹਮਲਾ ਭੁੱਲਣਾ ਪੈਣਾ ਹੈ ਹਰਮੰਦਰ ਸਾਹਿਬ ਦੇ ਉੱਪਰ। ਜੇ ਅਸੀਂ ਸੋਚੋ ਤੁਸੀਂ ਰਾਮ ਰਹੀਮ ਦਾ ਮਾਫੀਨਾਮਾ ਆ ਜਾਂਦਾ ਹੈ ਯਾਰ, ਕਿਹੜੇ ਮੂੰਹ ਨਾਲ ਤੁਸੀਂ ਪੰਜਾਬ 'ਚ ਗੱਲ ਲੈ ਕੇ ਤੁਰੋਗੇ ਯਾਰ?
ਉਹ ਡੇਰੇ ਦਾ ਬੰਦਾ ਕੋਰਟ 'ਚ ਆ ਕੇ ਐਡਮਿਟ ਕਰ ਰਿਹਾ ਹੈ ਕਿ ਸਾਡੇ ਡੇਰੇ ਦੇ ਸਾਧ ਨੇ ਤੇ ਹਨੀਪ੍ਰੀਤ ਦੇ ਕਹਿਣ ਤੇ ਇਹ ਬੇਅਦਬੀ ਹੋਈ ਹੈ, ਤੇ ਅਸੀਂ ਉਸ ਤੋਂ ਬਾਅਦ ਉਸ ਸਾਧ ਦੀ ਮਾਫੀਨਾਮਾ ਅਕਾਲ ਤਖਤ ਸਾਹਿਬ ਤੋਂ ਤਿਆਰ ਹੁੰਦਾ। ਯਾਰ ਅਸੀਂ ਕਿੱਧਰ ਜਾਵਾਂਗੇ? ਹਾਂ, ਤੁਸੀਂ ਜੇ ਅਕਾਲੀ ਦਲ ਨੂੰ ਮਾਫ ਕਰਨਾ ਲੋਕਾਂ ਨੇ, ਜਾਂ ਅਕਾਲੀ ਦਲ ਨਹੀਂ, ਅਕਾਲੀ ਦਲ ਤਾਂ ਬਹੁਤ ਵਧੀਆ ਲਫ਼ਜ਼ ਹੈ, ਅਕਾਲੀ ਦਲ ਤਾਂ ਬੜੀ ਪੁਰਾਣੀ ਪਾਰਟੀ ਹੈ, ਪਰ ਜੇ ਇਹਨਾਂ ਲੀਡਰਾਂ ਨੂੰ ਮਾਫ ਕਰਨਾ ਹੈ ਤਾਂ ਮਾਫ ਕਰਨਾ ਸਾਨੂੰ ਮੱਸਾ ਰੰਗੜ, ਅਹਿਮਦ ਸ਼ਾਹ ਅਬਦਾਲੀ ਤੇ ਇੰਦਰਾ ਗਾਂਧੀ ਸਾਨੂੰ ਮਾਫ ਕਰਨੇ ਪੈਣਗੇ, ਉਹ ਜ਼ਰੂਰੀ ਹੋਣਗੇ ਮਾਫ ਕਰਨੇ। ਇਹ ਨਹੀਂ ਹੁੰਦਾ ਗੁਰੂ ਘਰ ਕਿ ਉਹ ਵਿਰੋਧੀ ਨੇ ਤੇ ਅਸੀਂ ਉਪਾਸ਼ਕ ਹਾਂ, ਅਸੀਂ ਬਰਾਬਰ ਹੀ ਜ਼ਿੰਮੇਵਾਰ ਮੰਨੇ ਜਾਵਾਂਗੇ। ਸੋ ਮੇਰੀ ਪੰਜਾਬ ਸਰਕਾਰ ਨੂੰ ਇੱਕ ਅਪੀਲ ਹੈ ਕਿ ਜੇ ਤੁਸੀਂ ਤੁਹਾਡੇ ਰਾਜ ਦੇ ਅੰਦਰ ਉਹਨੇ ਆ ਕੇ ਬਿਆਨ ਦਿੱਤੇ ਨੇ ਤਾਂ ਫਿਰ ਪਿਓ ਦੇ ਪੁੱਤਰ ਤੁਸੀਂ ਤਾਂ ਜੇ ਜੋ ਸਾਧ ਤੇ ਉਹ ਹਨੀਪ੍ਰੀਤ ਨੂੰ ਵਿੱਚ DDR ਚ ਪਾਉਂਗੇ ਤਾਂ, ਕਿਉਂਕਿ ਉਹਨਾਂ ਦੇ ਬੰਦੇ ਨੇ ਐਡਮਿਸ਼ਨ ਕੀਤੀ ਹੈ, ਕਿਸੇ ਬਾਹਰਲੇ ਬੰਦੇ ਨੇ ਨਹੀਂ ਕਿਹਾ। ਉਹਨਾਂ ਦੇ ਡੇਰੇ ਦੇ ਵਿੰਗ ਦੇ ਬੰਦੇ ਨੇ ਸਾਜ਼ਿਸ਼ਕਰਤਾ ਨੂੰ ਡਿਸਕਲੋਜ਼ ਕੀਤਾ ਹੈ, ਉਹਦੇ ਬਾਰੇ ਨਾਂ ਲਿਆ ਹੈ, ਇਹਦੇ ਤੇ ਭੱਜਣਾ ਨਹੀਂ ਹੁਣ ਆਪਾਂ ਇਸ ਦੇ ਉੱਤੋਂ। ਸੋ ਮੇਰੀ ਇਹ ਬੇਨਤੀ ਹੈ ਮੁੱਖ ਮੰਤਰੀ ਨੂੰ ਵੀ, ਸਾਰੀ ਇਹਨਾਂ ਦੀ ਸਟੇਟ ਨੂੰ, ਇਹ ਚੁੱਪ ਕਰਕੇ ਉਹਨਾਂ ਨੂੰ ਵਿੱਚ ਇਨਵੋਲਵ ਕਰਨ। ਤੇ ਇੱਥੋਂ ਤੱਕ ਵੀ ਜਿਹੜੇ ਲੀਡਰ ਸੀ ਉਦੋਂ ਇਹ ਸਾਧ ਨੂੰ ਬਚਾਉਂਦੇ ਸੀ, ਜਿਨ੍ਹਾਂ ਨੇ ਮਾਫੀਆਂ ਮੰਗਾਈਆਂ ਨੇ, ਮੇਰੇ ਦੇਖਣ 'ਚ ਨਾ ਉਹਨਾਂ ਦੇ ਵੀ ਨੋਮੀਨੇਟ ਹੋਣੇ ਚਾਹੀਦੇ ਨੇ ਇਸ ਦੇ ਵਿੱਚ।
ਖਹਿਰਾ ਸਾਹਿਬ, ਇੱਕ ਸਵਾਲ ਜ਼ਰੂਰ ਲੈਣਾ ਚਾਹੂੰਗਾ ਕਿ ਕੀ ਗੱਲ ਕਿ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਹ ਕਹਿ ਉਸ ਵੇਲੇ ਜਿਹੜੇ 2015 ਦੀ ਗੱਲ ਆ, ਉਸ ਵੇਲੇ ਸਰਕਾਰ ਵੀ ਸ਼੍ਰੋਮਣੀ ਅਕਾਲੀ ਦਲ ਦੀ ਸੀ, 2017 ਦੇ ਵਿੱਚ ਸਰਕਾਰ ਬਦਲਦੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਹ ਕਹਿੰਦੀ ਹੈ ਕਿ ਅਸੀਂ ਪੰਥਕ ਪਾਰਟੀ ਹਾਂ, ਪੰਥ ਦੀ ਗੱਲ ਹੀ ਅਸੀਂ ਕਰਦੇ ਹਾਂ। ਸਟੇਟ ਦੇ ਵਿੱਚ ਪੰਥ ਦੀ ਪਾਰਟੀ ਹੋਵੇ ਬੇਖੌਫ, ਉਸੇ ਸਟੇਟ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ, ਤਾਂ ਕੀ ਲੱਗਦਾ ਕਿ ਕੋਈ ਗੱਲ ਦਾ ਡਰ ਨਹੀਂ ਸੀ, ਕਿਸੇ ਗੱਲ ਦਾ ਖੌਫ ਨਹੀਂ ਸੀ ਕਿ ਜੇਕਰ ਫੜੇ ਗਏ, ਜੇਕਰ ਇਹ ਚੀਜ਼ ਹਾਲਾਂਕਿ ਸਾਹਮਣੇ ਤਾਂ ਆਉਣੀ ਸੀ, ਤਾਂ ਕਦੇ ਲੁਕਿਆ ਗੁਨਾਹ ਰਹਿੰਦਾ ਨਹੀਂ ਹੁੰਦਾ, ਤਾਂ ਕੀ ਗੱਲ ਕਿਸੇ ਚੀਜ਼ ਦਾ ਡਰ ਜਾਂ ਖੌਫ ਹੈ ਨਹੀਂ ਸੀ ਉਸ ਵੇਲੇ ਉਹ ਦੋਸ਼ੀਆਂ ਦੇ ਮਨਾਂ ਦੇ ਵਿੱਚ?
ਦੇਖੋ, ਗੱਲ ਇਸ ਤਰ੍ਹਾਂ ਹੈ, ਜਿਹੜੇ ਦੋਸ਼ੀ ਸੀ ਉਹਨਾਂ ਨੂੰ ਪਤਾ ਸੀ ਕਿ ਸਿੱਖਾਂ ਦਾ ਜਿਹੜਾ ਕਿਰਦਾਰ ਆ, ਸਿੱਖਾਂ ਦੇ ਲੀਡਰ ਨੇ ਜਿਹੜੇ ਉਹ ਖਤਮ ਹੋ ਚੁੱਕੇ ਨੇ, ਨਹੀਂ ਤਾਂ ਉਹਦੀ ਹਿੰਮਤ ਨਹੀਂ ਪੈਣੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰੇ ਪੰਜਾਬ 'ਚ ਆ ਕੇ। ਤੇ ਉਹਦੀ ਹਿੰਮਤ ਕਿਵੇਂ ਪੈ ਗਈ ਉਹ ਕਵੇ ਗੁਰੂ ਗ੍ਰੰਥ ਸਾਹਿਬ ਨੂੰ ਬੇਅਦਬੀ ਕਰੋ ਤੇ ਅਸੀਂ ਬਦਲਾ ਲੈਣਾ ਗੁਰੂ ਗ੍ਰੰਥ ਸਾਹਿਬ ਤੋਂ? ਉਹਦੀ ਹਿੰਮਤ, ਉਹਨੂੰ ਸੋਚਣਾ ਵੀ ਗੁਨਾਹ ਪੈਣਾ ਸੀ ਇਸ ਦੇ ਉੱਪਰ ਜੇ ਸਾਡੇ ਸਿੱਖ ਲੀਡਰ ਸਾਡੇ ਚੰਗੇ ਹੁੰਦੇ ਤਾਂ। ਉਹਨਾਂ ਨੂੰ ਪਤਾ ਸੀ ਕਿ ਉਹ ਲੀਡਰ ਨੇ ਜਿਹੜੇ ਮੇਰੇ ਡੇਰੇ ਤੇ ਆ ਕੇ ਮੂੰਹ ਦੇ ਮੂੰਹ ਲੰਮੇ ਪੈਂਦੇ ਨੇ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਕਿ ਮੇਰਾ ਉਹ ਸਿੱਖ ਹੀ ਨਹੀਂ ਜਿਹੜਾ ਕਿਸੇ ਮੜ੍ਹੀ ਮਸਾਨ ਨੂੰ ਜਾਂ ਇਹੋ ਜਿਹੇ ਡੇਰੇਵਾਦ ਨੂੰ ਜਾਂ ਕਿਸੇ ਬੰਦੇ ਨੂੰ ਮੱਥਾ ਟੇਕ ਜੇ। ਪਰ ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਤੇ ਇਹ ਸਾਰਾ ਕੁਝ ਆਪ ਇਹਨਾਂ ਨੂੰ ਸਮੇਟਿਆ ਹੋਇਆ। ਸਾਡੇ ਵਰਗੇ ਬੰਦੇ ਤਾਂ ਗੁਨਾਹ ਕਰਦੇ ਨੇ, ਪਰ ਇਹ ਸ਼੍ਰੋਮਣੀ ਅਕਾਲੀ ਦਲ ਦੇ ਆਪਦੇ ਪ੍ਰਧਾਨ ਸੀ, ਇਹ ਸ਼੍ਰੋਮਣੀ ਅਕਾਲੀ ਦਲ ਚਲਾ ਰਹੇ ਸੀ, ਇਹਨਾਂ ਦਾ ਫਰਜ਼ ਨਹੀਂ ਸੀ ਬਣਦਾ।
ਪਰ ਹੁਣ ਇਹਨਾਂ ਨੂੰ ਸਜ਼ਾ ਕੌਣ ਦੇਵੇ? ਕੋਈ ਸਾਡੇ ਕੋਲ ਇਹੋ ਜਿਹਾ ਲੀਡਰ ਨਹੀਂ। ਹੁਣ ਮੈਂ ਜਥੇਦਾਰ ਸਾਹਿਬ ਬਾਰੇ ਤਾਂ ਇਹੀ ਕਹੂੰਗਾ, ਬੜੇ ਵੱਡੇ ਨੇ, ਅਹੁਦੇ 'ਚ ਬੜੇ ਵੱਡੇ ਨੇ, ਪਰ ਅਕਾਲ ਤਖਤ ਸਾਹਿਬ ਜਿਹੜਾ ਇਸ ਵਕਤ ਆਜ਼ਾਦ ਨਹੀਂ ਪੂਰੀ ਤਰ੍ਹਾਂ, ਕਿਉਂਕਿ ਉਹ ਸਜ਼ਾ ਨਹੀਂ ਦੇ ਸਕਦੇ ਇਹਨਾਂ ਨੂੰ। ਨਹੀਂ ਤਾਂ ਕਿਸੇ ਦੀ ਜੁਰਤ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰੇ ਪੰਜਾਬ ਦੇ ਅੰਦਰ ਤੇ ਉਸ ਡੇਰੇ ਨੂੰ ਮੱਥਾ ਟੇਕੇ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੋਵੇ। ਸਰਦਾਰ ਸਾਹਿਬ ਹੁਣ ਪੰਥ ਦੇ ਸਿੱਖ ਧਰਮ ਚੋਂ ਬੰਦੇ ਛੇਕੇ ਹੋਣੇ ਸੀ। ਅਸੀਂ ਇਸ ਤੋਂ ਪਹਿਲਾਂ ਬੂਟਾ ਸਿੰਘ ਨੂੰ ਛੇਕਦੇ ਹਾਂ, ਸਰਜੀਤ ਸਿੰਘ ਬਰਨਾਲੇ ਨੂੰ ਛੇਕਿਆ ਗਿਆ, ਹੋਰ ਵੀ ਕਈ ਬੰਦਿਆਂ ਨੂੰ ਛੇਕਿਆ ਜਿਨ੍ਹਾਂ ਨੂੰ ਮਾਫੀਆਂ ਵੀ ਨਹੀਂ ਮਿਲੀਆਂ, ਤੇ ਫਿਰ ਛੇਕਿਆ ਕਿਉਂ ਨਹੀਂ? ਗੁਰੂ ਘਰ ਤਾਂ ਸਭ ਦੇ ਲਈ ਬਰਾਬਰ ਹੈ। ਕਿਹੜੀ ਮੌਤ ਤੋਂ ਡਰਦੇ ਆ ਆਪਾਂ? ਉਹ ਤਾਂ ਫਿਰ ਸਾਰਿਆਂ ਨੂੰ ਆਉਣੀ, ਉਹਨਾਂ ਨੂੰ ਆਉਣੀ, ਸਾਨੂੰ ਆਉਣੀ, ਤੁਹਾਨੂੰ ਵੀ ਆਉਣੀ ਹੈ ਯਾਰ। ਡਰ ਕਿਹੜੀ ਗੱਲ ਦਾ ਸੀ? ਗੁਰੂ ਘਰ ਤਾਂ ਬਰਾਬਰ ਚਾਹੀਦੇ ਸੀ। ਪਰ ਅੱਜ ਨਾ ਤਾਂ ਸਾਡੇ ਕੋਲ ਉਹੋ ਜਿਹਾ ਕੋਈ ਜਰਨੈਲ ਹੈ, ਨਾ ਸਾਡੇ ਕੋਲ ਉਹੋ ਜਿਹਾ ਜਥੇਦਾਰ ਹੈ ਜਿਹੜਾ ਇਹਨਾਂ ਤੋਂ ਹਿਸਾਬ ਮੰਗੇ, ਇਹਨਾਂ ਤੋਂ ਪੁੱਛੇ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਦਾ ਮਜ਼ਾਕ ਪੰਜਾਬ 'ਚ ਕਿਵੇਂ ਹੋਣ ਦਿੱਤਾ। ਸੋ ਸਾਡੇ ਲਈ ਇੱਕ ਤਰਾਸਦੀ ਹੈ, ਜਿਨ੍ਹਾਂ ਜਿਨ੍ਹਾਂ ਨੇ ਕੌਮ ਨਾਲ ਮਾੜਾ ਕੀਤਾ, ਚਾਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੀ, ਉਹਨਾਂ ਨੇ ਮਸੰਦ ਸਾੜੇ ਸੀ, ਇਤਿਹਾਸ ਬੋਲਦਾ ਹੈ, ਆਪਾਂ ਕੋਈ ਕੋਲ ਥੋੜਾ ਖਲੋਤੇ ਸੀ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਘਰ ਨਾਲ ਮਾੜਾ ਕੀਤਾ ਹੈ, ਉਹਨੂੰ ਲੋਕਾਂ ਨੇ, ਸਿੱਖਾਂ ਨੇ ਉਹਨਾਂ ਨੂੰ ਜਵਾਬ ਦਿੱਤਾ ਹੋਇਆ, ਉਹ ਹਰ ਰੂਪ 'ਚ ਜਵਾਬ ਦਿੱਤਾ ਹੈ। ਕਿਸੇ ਨੂੰ ਪੰਥ 'ਚੋਂ ਛੇਕਿਆ, ਕਿਸੇ ਨੂੰ ਕਿਸ ਤਰ੍ਹਾਂ ਦੀ ਸਜ਼ਾ ਮਿਲੀ ਹੈ, ਸਜ਼ਾ ਇਹਨਾਂ ਨੂੰ ਜ਼ਰੂਰ ਮਿਲੀ ਹੈ। ਸੋ ਮੇਰੇ ਦੇਖਣ 'ਚ ਸਿੱਖ ਧਰਮ ਨੂੰ ਮੇਰੀ ਇਹ ਅਪੀਲ ਹੈ ਕਿ ਉਹ ਜਿਹੜੇ ਸੌਦੇ ਸਾਧ ਨੂੰ ਮਾਫੀ ਦਿੱਤੀ, ਸੌਦੇ ਸਾਧ ਦੀ ਹਿੰਮਤ ਕਿਵੇਂ ਪੈ ਗਈ ਪੰਜਾਬ 'ਚ ਤੇ ਹਨੀਪ੍ਰੀਤ ਦੀ ਹਿੰਮਤ ਕਿਵੇਂ ਪੈ ਗਈ ਗੁਰੂ ਗ੍ਰੰਥ ਸਾਹਿਬ ਦੇ ਉਲਟ ਬੋਲਣ ਦੀ? ਇਹ ਲੀਡਰਾਂ ਦੇ ਜਾ ਕੇ ਉੱਥੇ ਲੰਮੇ ਪਏ ਨੇ ਡੇਰਿਆਂ ਦੇ ਅੱਗੇ। ਸੋ ਮੇਰੀ ਬੇਨਤੀ ਹੈ, ਹੁਣ ਲਿਹਾਜ਼ ਨਹੀਂ ਕਰਨਾ ਚਾਹੀਦਾ ਲੋਕਾਂ ਨੂੰ ਵੀ ਇਹਨਾਂ ਦਾ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦੇ ਹਾਂ, ਤੇ ਫਿਰ ਯਾਰ ਇਹੋ ਜਿਹੇ ਲੀਡਰ ਤੁਹਾਡੇ ਥੜਿਆਂ ਤੇ ਨਾ ਚੜ੍ਹਨ। ਉਹਨਾਂ ਨੂੰ ਪਤਾ ਲੱਗੇ ਕਿ ਪੰਜਾਬ ਦੇ ਅੰਦਰ ਅਜੇ ਵੀ ਪੱਗ ਜਿਉਂਦੀ ਹੈ, ਨਹੀਂ ਤਾਂ ਫਿਰ ਤਾਂ ਪੱਗ ਖਤਮ ਹੈ। ਫਿਰ ਲਾਹਨਤ ਹੈ ਸਾਡੇ ਮੱਥਿਆਂ ਟੇਕਣ ਨੂੰ ਯਾਰ। ਜੇ ਅਸੀਂ ਕਮ ਸੇ ਕਮ ਇਹੋ ਜਿਹੇ ਕੰਮਾਂ 'ਚ ਵੀ ਅਸੀਂ ਨਹੀਂ ਆਉਣਾ, ਤੇ ਫਿਰ ਲਾਹਨਤ ਹੈ ਸਾਡੇ ਧਰਮ ਨੂੰ, ਸਾਨੂੰ ਅੱਗੇ ਆਪਣੇ ਨੂੰ ਸਿੱਖ ਹੋਣ ਦੇ ਵਿੱਚ।
ਜਿਨ੍ਹਾਂ ਪਾਰਟੀਆਂ ਤੇ ਜਿਨ੍ਹਾਂ ਲੀਡਰਾਂ ਤੇ ਖਹਿਰਾ ਸਾਹਿਬ ਤੁਸੀਂ ਸਵਾਲ ਖੜੇ ਕਰ ਰਹੇ ਹੋ, ਉਹ ਲੀਡਰ ਇਸ ਵੇਲੇ ਪੰਜਾਬ ਬਚਾਓ ਯਾਤਰਾ ਤੇ ਵੀ ਜਿਹੜੇ ਆ ਤੁਰੇ ਹੋਏ ਨੇ। ਪਰ ਜਿੰਨੀ ਕੁ ਮੈਨੂੰ ਜਾਣਕਾਰੀ ਆ, ਜਦੋਂ ਦਾ ਇਹ ਬਿਆਨ ਜਿਹੜਾ ਸਾਹਮਣੇ ਆਇਆ, ਕਿਉਂਕਿ ਉਸ ਵੇਲੇ ਸਰਕਾਰ ਇਹਨਾਂ ਦੀ ਸੀ, ਤਾਂ ਉਹਨਾਂ ਦੇ ਵੱਲੋਂ ਹਾਲੇ ਤੱਕ ਇੱਕ ਬਿਆਨ ਤੱਕ ਜਿਹੜਾ ਉਹ ਨਹੀਂ ਦਿੱਤਾ ਗਿਆ।
ਸਰ, ਨਹੀਂ ਬਿਆਨ ਆ ਸਕਦਾ ਉਹਨਾਂ ਚੋਂ। ਇਹ ਬੰਦੇ ਸਿਰਫ ਕੱਲਾ ਰਾਜ ਕਰਨਾ ਚਾਹੁੰਦੇ ਨੇ। ਅੱਜ ਤੀਕਰ ਪੰਜਾਬ ਦੇ ਲੀਡਰ ਨਹੀਂ ਬਣ ਸਕੇ, ਆਪਦੀ ਕੌਮ ਦੇ ਲੀਡਰ ਨਹੀਂ ਬਣੇ। ਇਹਦਾ ਸਿਰਫ ਰਾਜ ਐਮਐਲਏ ਤੇ ਮਿਨਿਸਟਰ ਤੀਕਰ ਸੀਮਿਤ ਨੇ। ਇਹਨਾਂ ਦੀ ਸੋਚ ਹੀ ਹੈ ਨਹੀਂ ਇਹਦੇ ਉੱਤੇ ਇਹਨਾਂ ਲੀਡਰਾਂ ਦੀ। ਸਿੱਖ ਲੀਡਰਾਂ ਨੇ ਸਾਨੂੰ ਮਾਰਿਆ ਹੈ। ਮੈਂ ਅੱਗੇ ਕਹਿ ਕੇ ਹਟਿਆ, ਉਹਨਾਂ ਦੀ ਜੁਰਤ ਸੀ ਇਹ ਦੋ ਦੋ ਦੀ ਬੋਲਣ ਦੀ, ਰਾਮ ਰਹੀਮ ਤੇ ਹਨੀਪ੍ਰੀਤ ਦੀ ਜੁਰਤ ਸੀ ਕਿ ਉਹ ਉੱਠ ਕੇ ਡੇਰੇ ਦਿੱਲੀ ਬੋਲ ਜਾਂਦੇ ਕਿ ਜਾ ਕੇ ਬਦਲਿਆ ਲਾਓ, ਕਿਉਂਕਿ 2015 ਚ, 2007 ਤੋਂ ਲੈ ਕੇ 17 ਤੱਕ ਅਕਾਲੀ ਦਲ ਦੀ ਸਰਕਾਰ ਹੈ।
ਸਰਦਾਰ ਸਾਹਿਬ ਜੇ ਅੱਗੋਂ ਸਿੱਖ ਹੁੰਦੇ ਤੇ ਉਹਨਾਂ ਦੀ ਦੁਸ਼ਮਣ ਦੀ ਹਿੰਮਤ ਨਹੀਂ ਸੀ ਪੰਜਾਬ 'ਚ ਆ ਕੇ ਪੰਜਾਬ ਦੇ ਬਾਰੇ ਬਿਆਨ ਦੇ ਜਾਂਦੇ। ਉਹਨਾਂ ਨੂੰ ਪਤਾ ਸੀ ਕਿ ਸਾਡੀ ਤਾਂ ਛਿੱਲ ਲਾਹ ਦੇਣਗੇ। ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਇਹ ਉਹ ਲੀਡਰ ਨੇ ਜਿਹੜੇ ਆਪਦੇ ਕਿਰਦਾਰ ਤੋਂ ਡਿੱਗ ਕੇ ਸਾਡੇ ਡੇਰਿਆਂ 'ਚ ਆ ਕੇ ਲੰਮੇ ਪੈ ਗਏ ਨੇ, ਇਹ ਸਾਨੂੰ ਕੁਝ ਨਹੀਂ ਕਹਿੰਦੇ, ਇਹ ਤਾਂ ਸਾਡੇ ਆਪ ਦੇ ਬੰਦੇ ਨੇ। ਇਹ ਇੱਕ ਵੋਟਾਂ ਦੇ ਮਗਰ, ਇੱਕ ਐਮਐਲਏ ਦੇ ਮਗਰ, ਇੱਕ ਮਿਨਿਸਟਰੀ ਦੇ ਮਗਰ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ 2007 'ਚ ਤੋਹੀਨ ਕਰਾ ਚੁੱਕੇ ਸੀ। 7 ਦੇ ਵਿੱਚ ਤੋਹੀਨ ਕਰਾਈ ਤੇ 2015 ਚ ਆ ਕੇ ਉਹ ਸਾਧ ਨੇ ਆ ਕੇ ਆਖਿਆ ਕਿ ਮੈਂ ਬਦਲਾ ਲੈਣਾ ਗੁਰੂ ਗ੍ਰੰਥ ਸਾਹਿਬ ਦਾ। ਉਹਨੇ 2015 ਚ 8 ਸਾਲ ਦੇ ਬਾਅਦ ਉਹ ਸਾਧ ਤੇ ਉਹ ਹਨੀਪ੍ਰੀਤ ਕਹਿ ਰਹੇ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਦਲਾ ਲੈਣਾ ਹੈ। ਉਹਨਾਂ ਦੀ ਹਿੰਮਤ ਕਿਵੇਂ ਪੈ ਗਈ? ਕਾਰਨ ਕੀ ਹੈ? ਅਸੀਂ ਖਤਮ ਹੋ ਚੁੱਕੇ ਹਾਂ। ਅਸੀਂ ਇੱਕ ਐਮਐਲਏ ਤੋਂ ਬਾਅਦ, ਇੱਕ ਪ੍ਰਧਾਨਗੀ ਤੋਂ ਬਾਅਦ ਸਾਡੀ ਸੋਚ ਹੀ ਹੈ ਨਹੀਂ। ਜਦੋਂ ਮੈਂ ਦੇਖਦਾ ਕਿ ਫਲਾਣਾ ਪ੍ਰਧਾਨ ਫਲਾਣੇ ਸ਼ਹਿਰ ਦੇ ਵਿੱਚ ਬੜਾ ਅੱਗੇ ਲੰਘ ਰਿਹਾ, ਕਾਹਦਾ ਅੱਗੇ ਲੰਘ ਰਿਹਾ ਯਾਰ? ਇਹੋ ਜਿਹੇ ਲੋਕਾਂ ਨੂੰ ਤਾਂ ਮੇਰੇ ਦੇਖਣ 'ਚ ਗੁਰੂ ਗ੍ਰੰਥ ਸਾਹਿਬ ਦੀ ਪਰਮਿਸ਼ਨ ਨਹੀਂ ਚਾਹੀਦੀ।
ਤੁਸੀਂ ਕਹਿ ਰਹੇ ਹੋ ਕਿ ਇਹ ਪੰਜਾਬ ਦੇ ਨਹੀਂ ਬਣੇ, ਇਹ ਪੰਜਾਬ ਦੇ ਲੀਡਰ ਜਿਹੜੇ ਆ ਪੰਜਾਬ ਦੇ ਨਹੀਂ ਹੋ ਸਕੇ, ਪਰ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਅੱਜ ਦੀ ਗੱਲ ਕਰੀਏ, ਪਿਛਲੇ ਬੀਤੇ ਇੱਕ ਦੋ ਦਿਨ ਦੀ ਗੱਲ ਹੀ ਹੈ ਕਿ ਆਪਣੇ ਬਠਿੰਡੇ ਦੇ ਵਿੱਚੋਂ ਵੀ ਪੰਜਾਬ ਬਚਾਓ ਯਾਤਰਾ ਲੰਘੀ ਹੈ। ਤਾਂ ਫਿਰ ਜੇ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਨਹੀਂ ਬਣੇ ਜਾਂ ਪੰਜਾਬ ਦੇ ਨਹੀਂ ਹੋਏ, ਤਾਂ ਫਿਰ ਇਹ ਕਿਹੜੇ ਪੰਜਾਬ ਨੂੰ ਬਚਾਉਣ ਦੇ ਲਈ ਯਾਤਰਾ ਕੱਢ ਰਹੇ ਆ?
ਇਹ ਕਿਸੇ ਪੰਜਾਬ ਨੂੰ ਨਹੀਂ, ਆਪਦੇ ਆਪਣੇ ਆਪ ਤੇ ਆਪਦੇ ਪਰਿਵਾਰਾਂ ਨੂੰ ਬਚਾ ਰਹੇ ਨੇ। ਜੇ ਪੰਜਾਬ ਬਚਾਓ ਯਾਤਰਾ ਹੈ ਨਾ, ਇਹ ਡਿਕਲੇਅਰ ਕਰ ਦੇਣ ਕਿ ਅਸੀਂ ਪ੍ਰਧਾਨਗੀ ਛੱਡੀ, ਅਸੀਂ ਮੁੱਖ ਮੰਤਰੀ ਪੁਣਾ ਛੱਡਿਆ, ਇੱਕ ਗਰੀਬ ਸਿੱਖ ਹੀ ਅੱਗੇ ਆਵੇਗਾ, ਅਸੀਂ ਆਉਣਾ ਹੀ ਨਹੀਂ, ਕਿਉਂਕਿ ਅਸੀਂ ਗਲਤੀਆਂ ਬਹੁਤ ਕਰ ਲਈਆਂ ਨੇ। ਅਸੀਂ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਸਾਥੋਂ ਹੋ ਗਈ, ਸਾਥੋਂ ਗੁਨਾਹ ਹੋਇਆ। ਅਸੀਂ ਉਹ ਸਾਧ ਨੂੰ ਮੱਥਾ ਟੇਕਿਆ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕੀਤੀ, ਸਾਥੋਂ ਗਲਤੀ ਹੋ ਗਈ ਹੈ, ਸਾਨੂੰ ਮਾਫੀ ਦਿਓ, ਅਸੀਂ ਸਿੱਖ ਬਣਨ ਦੇ ਕਾਬਲ ਨਹੀਂ। ਫੇਰ ਕਵਾਂਗੇ ਪੰਜਾਬ ਬਚਾਓ ਯਾਤਰਾ। ਆਹ ਨਹੀਂ ਯਾਤਰਾ, ਇਹ ਤਾਂ ਪਰਿਵਾਰ ਬਚਾਓ ਯਾਤਰਾ ਹੈ। ਮੇਰੇ ਮੁੰਡੇ ਨੂੰ ਕੁਝ ਮਿਲ ਜੇ, ਮੈਨੂੰ ਮਿਲ ਜੇ, ਨਹੀਂ, ਇਹ ਗਲਤ ਹੈ। ਸੋ ਸਾਡੇ ਜਥੇਦਾਰ ਸਾਹਿਬ ਨੂੰ ਬੋਲਣਾ ਚਾਹੀਦਾ, ਬਾਕੀ ਜਥੇਦਾਰਾਂ ਨੂੰ ਬੋਲਣਾ ਚਾਹੀਦਾ। ਜਿਹੜੇ ਰਾਜ ਤੋਂ ਭੱਜੇ ਫਿਰਦੇ ਆ, ਜਿਹੜੀ ਮੌਤ ਤੋਂ ਡਰਦੇ ਆ, ਇਹ ਤਾਂ ਇੱਕ ਦਿਨ ਸਾਰਿਆਂ ਨੂੰ ਹੀ ਆਉਣੀ ਹੈ, ਤੇ ਜੇ ਸਾਰਿਆਂ ਨੂੰ ਆਉਣੀ ਫਿਰ ਡਰ ਕਾਹਦਾ?
ਜਥੇਦਾਰ ਸਾਹਿਬ ਦੀ ਤੇ ਪੰਜਾਬ ਸਰਕਾਰ ਦੀ ਤੁਹਾਨੂੰ ਕੀ ਲੱਗਦਾ ਕਿ ਹੁਣ ਕਿਸੇ, ਸਭ ਤੋਂ ਪਹਿਲਾਂ ਮੈਂ ਜਥੇਦਾਰ ਸਾਹਿਬ ਦੀ ਭੂਮਿਕਾ ਤੇ ਸਵਾਲ ਲੈਣਾ ਚਾਹੂੰਗਾ, ਤੁਹਾਨੂੰ ਕੀ ਲੱਗਦਾ ਕਿ ਜਥੇਦਾਰ ਸਾਹਿਬ ਦੀ ਭੂਮਿਕਾ ਹੁਣ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਕਿਉਂਕਿ ਸਭ ਕੁਝ ਹੁਣ ਸਾਹਮਣੇ ਜਿਹੜਾ ਆ ਗਿਆ ਬਿਆਨਾਂ ਦੇ ਵਿੱਚ?
ਕਿਉਂਕਿ ਜਥੇਦਾਰ ਸਾਹਿਬ ਦੀ ਫਸਟ ਡਿਊਟੀ ਬਣਦੀ, ਵੈਸੇ ਤਾਂ ਰਿਟਨ 'ਚ ਵੀ ਆ ਚੁੱਕਾ ਹੈ ਕਿ ਜਦੋਂ 2007 'ਚ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੁੰਦੀ ਹੈ ਤੇ 2012 ਦੇ ਵਿੱਚ ਡਿਪਟੀ ਸੀਐਮ ਉਸ ਵਕਤ ਗ੍ਰਹਿ ਮੰਤਰਾਲੇ ਜਿਹੜਾ ਪਰਚਾ ਕੈਂਸਲ ਕਰਦਾ ਉਹਦੇ ਸਾਧ ਦੇ ਖਿਲਾਫ। ਪਰ ਹੁਣ ਸਾਧ ਦੇ ਚੇਲੇ ਨੇ ਉੱਠ ਕੇ ਕੋਰਟ 'ਚ ਕਨਫੈਸ਼ਨ ਕੀਤਾ ਹੈ। ਉਹ ਆਪ ਉਹਨੇ ਆ ਕੇ ਕੋਰਟ 'ਚ ਮੰਨਿਆ ਹੈ ਕਿ ਆਹ ਕੰਮ ਹੋਇਆ 2015 ਅਪ੍ਰੈਲ 'ਚ ਹੋਇਆ, ਤੇ 2015 ਸਰਕਾਰ ਕਿੰਨੀ ਇਹਨਾਂ ਦੀ ਆਪ ਦੀ, ਤੇ ਫਿਰ ਅੱਜ ਤੱਕ ਉਹ ਸੱਚ ਸਾਹਮਣੇ ਕਿਉਂ ਨਹੀਂ ਆਇਆ?
2015 ਚ ਗੁਰੂ ਗ੍ਰੰਥ ਸਾਹਿਬ ਚੋਰੀ ਕਰਦੇ ਨੇ, ਅੱਗੇ ਜਾ ਕੇ ਬੇਅਦਬੀ ਹੁੰਦੀ ਆ ਜੂਨ ਜੁਲਾਈ ਦੇ ਅੰਦਰ, ਅਕਤੂਬਰ ਚ ਕਾਂਡ ਹੁੰਦਾ ਹੈ, ਤਾਂ ਫਿਰ ਅਜੇ ਤੱਕ ਕਿਉਂ ਨਹੀਂ ਆਇਆ? ਸੋ ਇਹਨਾਂ ਨੂੰ ਲਿਆਉਣਾ ਨਾਲੋਂ ਤਾਂ ਫਿਰ ਦੂਜਾ ਜਿਹੜਾ ਮਰਜ਼ੀ ਆ ਜੇ, ਫਿਰ ਤਾਂ ਸਾਡੇ ਪੰਜਾਬ ਦਾ ਭੱਠਾ ਹੀ ਬਹਿਣਾ ਬੈਠਾ ਹੋਇਆ। ਕਿਉਂਕਿ ਮੈਨੂੰ ਇਹਨਾਂ ਤੋਂ ਇੱਕੋ ਹੀ ਡਰ ਹੈ ਇਹਨਾਂ ਬੰਦਿਆਂ ਤੋਂ ਕਿ ਜਿਵੇਂ ਅੱਗੇ ਤੋਹੀਨ ਹੋਈ ਆ, ਡੇਰਾ ਵੱਧ ਪ੍ਰਮੋਟ ਹੋਇਆ ਹੈ, ਜੇ ਇਹ ਬੰਦੇ ਵਾਪਸ ਆ ਗਏ ਪਤਾ ਨਹੀਂ ਕਿੰਨੇ ਸਾਧ ਬਰਾਬਰ ਖਲੋਣਗੇ ਗੁਰੂ ਗ੍ਰੰਥ ਸਾਹਿਬ ਦੇ ਤੇ ਕਿੰਨੇ ਸਾਧ ਗੁਰੂ ਗ੍ਰੰਥ ਸਾਹਿਬ ਤੋਂ ਆਪਦੇ ਆਪਦੇ ਬਦਲੇ ਲੈਣਗੇ। ਕਾਰਨ ਕੀ ਹੈ? ਇਹ ਲੋਕ ਤਾਂ ਆਪਣੇ ਆਪ ਨੂੰ ਸਰੈਂਡਰ ਕਰ ਚੁੱਕੇ ਨੇ।
ਪੰਜਾਬ ਸਰਕਾਰ ਦੀ ਭੂਮਿਕਾ ਤੇ ਜ਼ਰੂਰ ਸਵਾਲ ਲੈਣਾ ਚਾਹੂੰਗਾ ਖਾਰਾ ਸਾਹਿਬ ਕਿ ਜਥੇਦਾਰ ਸਾਹਿਬ ਦੀ ਭੂਮਿਕਾ ਤੇ ਆਪਾਂ ਗੱਲਬਾਤ ਕੀਤੀ ਆ, ਪੰਜਾਬ ਸਰਕਾਰ ਦੀ ਤੁਹਾਨੂੰ ਕੀ ਲੱਗਦਾ ਹੁਣ ਕਿਸ ਤਰ੍ਹਾਂ ਦੀ ਭੂਮਿਕਾ ਪੰਜਾਬ ਸਰਕਾਰ ਨੂੰ ਨਿਭਾਉਣੀ ਚਾਹੀਦੀ ਹੈ?
ਦੇਖੋ, ਪੰਜਾਬ ਸਰਕਾਰ ਨੇ ਕਿੱਥੇ ਕੀਤਾ? ਪੰਜਾਬ ਸਰਕਾਰ ਨੇ 2023 ਮਾਰਚ 'ਚ ਸਾਨੂੰ ਆ ਕੇ ਉੱਥੇ ਕਿਹਾ ਸੀ ਕਿ ਅਸੀਂ ਬਹਿਬਲ ਕਲਾਂ ਦਾ ਚਲਾਨ ਪੇਸ਼ ਕਰਾਂਗੇ ਦੋਸ਼ੀਆਂ ਦੇ ਖਿਲਾਫ। ਸਰਕਾਰ ਸੁੱਤੀ ਹੋਈ ਹੈ, ਕੋਈ ਚਲਾਨ ਪੇਸ਼ ਨਹੀਂ ਹੋਇਆ। ਕਿ ਮੈਨੂੰ ਲੱਗਦਾ ਕਿ ਸ਼ਾਇਦ ਇਹਨਾਂ ਨੇ ਕਰਨਾ ਹੁਣ ਵੀ ਕੱਖ ਨਹੀਂ। ਜਦੋਂ ਚਲਾਨ ਪਿਛਲਾ ਭੁੱਲ ਗਏ ਨੇ ਤੇ ਆਹ ਜਿਹੜਾ ਹੁਣ ਇਹਨਾਂ ਨੇ ਬਿਆਨ ਦਿੱਤਾ ਹੈ, ਇਹਨਾਂ ਨੇ ਕੁਝ ਨਹੀਂ ਕਰਨਾ ਇਹਨਾਂ ਨੇ। ਸੋ ਇਹਨਾਂ ਦਾ ਫਰਜ਼ ਬਣਦਾ ਹੈ, ਤੁਹਾਡਾ ਫਰਜ਼ ਬਣਦਾ ਬਹਿਬਲ ਕਲਾਂ ਦਾ ਚਲਾਨ ਪੇਸ਼ ਕਰਨਾ, ਤੁਹਾਡਾ ਫਰਜ਼ ਬਣਦਾ ਹੈ ਆ ਹਨੀਪ੍ਰੀਤ ਤੇ ਸਾਧ ਦੇ ਉਲਟ ਹੁਣ ਇਹਨਾਂ ਨੂੰ ਨੋਮੀਨੇਟ ਕਰਕੇ ਉਹਨਾਂ ਦੇ ਖਿਲਾਫ ਚਲਾਨ ਪੇਸ਼ ਕਰਨਾ, ਉਹਨਾਂ ਦੀ ਅਰੈਸਟ ਪਾਉਣੀ।
ਜੀ ਖਾਰਾ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਸੋ ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ। ਬਰਗਾੜੀ ਬੇਅਦਬੀ ਮਾਮਲੇ ਦੇ ਵਿੱਚ ਡੇਰਾ ਪ੍ਰੇਮੀ ਪ੍ਰਦੀਪ ਕਲੇਰ ਦੇ ਵੱਲੋਂ ਦਿੱਤੇ ਗਏ ਬਿਆਨਾਂ ਦੇ ਉੱਪਰ ਗੱਲਬਾਤ ਜਿਹੜੀ ਆ ਕੀਤੀ ਆ। ਖਾਰਾ ਸਾਹਿਬ ਨੇ ਵੱਡੇ ਸਵਾਲ ਉਸ ਵੇਲੇ ਦੀ ਸਰਕਾਰ ਦੇ ਉੱਪਰ ਜਿਹੜੇ ਆ ਉਹ ਵੀ ਖੜੇ ਕੀਤੇ ਆ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਉਸ ਵੇਲੇ ਜਿਹੜੀ ਹੈਗਾ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਜਿਹੜੀ ਉਸ ਵੇਲੇ ਸੱਤਾ ਦੇ ਵਿੱਚ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।